ਨਸ਼ਿਆਂ ਨਾਲ ਬੰਦੇ ਮਰ ਰਹੇ ਆ, ਕੀ ਉਹ ਸਰਕਾਰ ਦੀ ਜਵਾਬਦੇਹੀ ਨਹੀਂ? ਕੀ ਇਹ ਜਵਾਬਦੇਹੀ ਇਹੀ ਗੱਲ ਗੱਲ ਟਲਦੀ ਹੈ ਇੰਨੀ ਗੱਲ ਕਹਿ ਕੇ ਕਿ ਸ਼ਰਾਬ ਸ਼ਰਾਬ ਦੇ ਠੇਕਿਆਂ ਤੋਂ ਆਈ, ਕਿਤੋਂ ਹੋਰ ਆਈ ਹੈ? ਜੇ ਤੁਹਾਨੂੰ ਕੀੜੀ ਫਿਰਦੀ ਦਿੰਦੀ ਹੈ, ਜੇ ਤੁਹਾਨੂੰ ਇਹ ਪਤਾ ਲੱਗ ਜਾਂਦਾ ਵੀ ਕਿਸੇ ਖੇਤ ਦੇ ਵਿੱਚ ਕਿਹਨੇ ਅੱਗ ਲਾਈ ਹੈ, ਉਹ ਖੇਤ ਕਿਹਦਾ ਹੈ, ਇੰਟੈਲੀਜੈਂਸੀ ਇੰਨਾ ਨਹੀਂ ਪਤਾ ਕਰ ਸਕਦੀ ਕਿ ਪੰਜਾਬ ਦੇ ਵਿੱਚ ਇੰਨਾ ਕੁਛ ਮਾੜਾ ਵਾਪਰ ਰਿਹਾ, ਉਹ ਕਿੱਥੇ ਹੈ ਅਤੇ ਕੌਣ ਇਹਦਾ ਜ਼ਿੰਮੇਵਾਰ, ਤਾਂ ਫਿਰ ਇੰਟੈਲੀਜੈਂਸੀ ਨੂੰ ਕੀ ਹੱਕ ਹੈ ਇਹ ਕਹਾਉਣ ਦਾ ਕਿ ਸਾਨੂੰ ਇੱਥੇ ਕੀੜੀ ਫਿਰਦੀ ਵੀ ਦਿੰਦੀ ਹੈ?
Sangrur ਵਿੱਚ ਜ਼ਹਿਰੀਲੀ ਸ਼ਰਾਬ ਦੇ ਮਾਮਲੇ ਕਰਕੇ ਮਾਨ ਸਰਕਾਰ ਤੇ ਸਵਾਲਾਂ ਦੀ ਵਾਛੜ ਹੋ ਰਹੀ ਹੈ। ਹੁਣ ਕਿਸਾਨ ਜਥੇਬੰਦੀਆਂ ਨੇ ਵੀ ਮਾਨ ਸਰਕਾਰ ਨੂੰ ਘੇਰ ਲਿਆ। ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਸਰਕਾਰ ਇਹ ਕਹਿ ਕੇ ਬਚ ਨਹੀਂ ਸਕਦੀ ਕਿ ਸ਼ਰਾਬ ਠੇਕੇ ਤੋਂ ਨਹੀਂ ਆਈ ਸੀ। ਮਿਹਣਾ ਮਾਰਿਆ ਕਿ ਜੇ ਖੇਤਾਂ 'ਚ ਲੱਗੀ ਅੱਗ ਦਿਖ ਜਾਂਦੀ ਹੈ ਤਾਂ ਨਸ਼ਾ ਵਿਕਦਾ ਇੰਟੈਲੀਜੈਂਸ ਨੂੰ ਕਿਉਂ ਨਹੀਂ ਦਿਖਦਾ।
ਇਹ ਸ਼ਰਾਬ ਕਿੱਥੋਂ ਆਈ ਹੈ, ਇਹ ਕੌਣ ਇਹਦਾ ਜ਼ਿੰਮੇਵਾਰ ਹੈ, ਇਸ ਗੱਲ ਨੂੰ ਪਾਸੇ ਛੱਡ ਕੇ ਕੀ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਨਹੀਂ ਕਿ ਇਹੋ ਜਿਹਾ ਕੁਛ ਜੋ ਕੁਛ ਵਾਪਰ ਰਿਹਾ ਹਿੰਦੁਸਤਾਨ ਪੰਜਾਬ ਦੇ ਵਿੱਚ, ਨਸ਼ਿਆਂ ਨਾਲ ਬੰਦੇ ਮਰ ਰਹੇ ਆ, ਕੀ ਉਹ ਸਰਕਾਰ ਦੀ ਜਵਾਬਦੇਹੀ ਨਹੀਂ? ਕੀ ਇਹ ਜਵਾਬਦੇਹੀ ਇਹੀ ਗੱਲ ਗੱਲ ਟਲਦੀ ਹੈ ਇੰਨੀ ਗੱਲ ਕਹਿ ਕੇ ਕਿ ਸ਼ਰਾਬ ਸ਼ਰਾਬ ਦੇ ਠੇਕਿਆਂ ਤੋਂ ਆਈ, ਕਿਤੋਂ ਹੋਰ ਆਈ ਹੈ, ਪੰਜਾਬ ਵਿੱਚੋਂ ਆਈ ਹੈ ਜਾਂ ਪੰਜਾਬ ਚੋਂ ਬਾਹਰ? ਜੇ ਕੋਈ ਇਹੋ ਜਿਹਾ ਨਸ਼ਾ ਆਉਂਦਾ ਜਿਹੜਾ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਦਿੰਦਾ, ਜਾਂ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ, ਸਰਕਾਰ ਇਸ ਜਵਾਬਦੇਹੀ ਤੋਂ ਕਿਵੇਂ ਬਚ ਸਕਦੀ ਹੈ? ਇਸ ਕਰਕੇ ਸਰਕਾਰ ਨੂੰ ਪੜਤਾਲ ਕਰਨੀ ਚਾਹੀਦੀ ਹੈ। ਜੇ ਇਹੋ ਜਿਹਾ ਕੁਛ ਮਾੜਾ ਵਾਪਰ ਰਿਹਾ ਇੱਥੇ, ਜਾਂ ਚਿੱਟੇ ਨਾਲ ਨੌਜਵਾਨ ਮਰ ਰਹੇ ਨੇ, ਨਸ਼ਾ ਨਾਲ ਨੌਜਵਾਨ ਮਰ ਰਹੇ ਨੇ, ਜਾਂ ਇਹ ਮਾੜੀ ਸ਼ਰਾਬ ਕਿੱਥੋਂ ਤਿਆਰ ਹੋਈ ਹੈ, ਕਿਹਨੇ ਕੀਤੀ ਹੈ, ਇਹਦਾ ਕੌਣ ਜ਼ਿੰਮੇਵਾਰ ਹੈ? ਜੇ ਤੁਹਾਨੂੰ ਕੀੜੀ ਫਿਰਦੀ ਦਿੰਦੀ ਹੈ, ਜੇ ਤੁਹਾਨੂੰ ਇਹ ਪਤਾ ਲੱਗ ਜਾਂਦਾ ਵੀ ਕਿਸੇ ਖੇਤ ਦੇ ਵਿੱਚ ਕਿਹਨੇ ਅੱਗ ਲਾਈ ਹੈ, ਉਹ ਖੇਤ ਕਿਹਦਾ ਹੈ, ਜੇ ਤੁਹਾਨੂੰ ਪੰਜਾਬ ਦੇ ਥੋੜ੍ਹੀ ਇੰਟੈਲੀਜੈਂਸੀ ਇੰਨਾ ਨਹੀਂ ਪਤਾ ਕਰ ਸਕਦੀ ਕਿ ਪੰਜਾਬ ਦੇ ਵਿੱਚ ਇੰਨਾ ਕੁਛ ਮਾੜਾ ਵਾਪਰ ਰਿਹਾ, ਉਹ ਕਿੱਥੇ ਹੈ ਅਤੇ ਕੌਣ ਇਹਦਾ ਜ਼ਿੰਮੇਵਾਰ, ਤਾਂ ਫਿਰ ਇੰਟੈਲੀਜੈਂਸੀ ਨੂੰ ਕੀ ਹੱਕ ਹੈ ਇਹ ਕਹਾਉਣ ਦਾ ਕਿ ਸਾਨੂੰ ਇੱਥੇ ਕੀੜੀ ਫਿਰਦੀ ਵੀ ਰਹਿੰਦੀ ਹੈ? ਇਸ ਕਰਕੇ ਪੜਤਾਲ ਕਰੇ ਸਰਕਾਰ, ਇਹਦੀ ਜ਼ਿੰਮੇਵਾਰ ਕੌਣ ਨੇ, ਇਹ ਅਸਲੀ ਦੋਸ਼ੀਆਂ ਨੂੰ ਪਬਲਿਕਲੀ ਕਰੇ ਪਬਲਿਕ ਕਰੇ, ਨੰਗਾ ਕਰੇ ਤੇ ਉਹਨਾਂ ਨੂੰ ਸਜ਼ਾਵਾਂ ਦੇਵੇ ਅਤੇ ਉਹ ਪਰਿਵਾਰ ਦਾ ਜਿਹੜਾ ਨੁਕਸਾਨ ਹੋਇਆ ਉਹਨਾਂ ਦੇ ਬੱਚਿਆਂ ਦਾ, ਜਿਹੜੇ ਕਮਾਊ ਧੀ ਪੁੱਤ ਉਹਨਾਂ ਦੇ ਚਲੇ ਗਏ ਨੇ, ਉਹਦਾ ਹਰਜਾਨਾ ਭਰੇ।
Sangrur ਜ਼ਹਿਰੀਲੀ ਸ਼ਰਾਬ ਮਾਮਲੇ 'ਚ ਹੁਣ ਤੱਕ ਪੁਲਿਸ ਨੇ ਦਸ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਕੁੱਲ ਇੱਕੀ ਲੋਕਾਂ ਦੀ ਮੌਤ ਹੋ ਚੁੱਕੀ ਹੈ। ਮੁੱਖ ਮੰਤਰੀ Bhagwant Mann ਲੰਘੇ ਕੱਲ੍ਹ ਪੀੜਤ ਪਰਿਵਾਰਾਂ ਨੂੰ ਮਿਲ ਕੇ ਵੀ ਆਏ ਸਨ।